ਅਮਰੀਕਾ ਸਖਤ, ਭਾਰਤ ਕੋ ਵਖਤ। ਜੀ ਹਾਂ, ਅਮਰੀਕਾ ਇੰਨਾ ਸਖਤ ਹੋ ਚੁੱਕਾ ਹੈ ਕਿ ਅਗਲੀ ਚਾਰ ਸੌ ਤਿਰਾਸੀ ਬੰਦਿਆਂ ਦੀ ਸੂਚੀ ਫਿਰ ਤਿਆਰ ਹੋ ਚੁੱਕੀ ਹੈ, ਜੋ ਕਿਸੇ ਵੇਲੇ ਵੀ ਭਾਰਤ ਦੇ ਕਿਸੇ ਏਅਰਪੋਰਟ ਤੇ ਕਿਸੇ ਜਹਾਜ਼ਾਂ ਰਾਹੀਂ ਆ ਸਕਦੇ ਨੇ ਤੇ ਜਹਾਜ਼ ਲੈਂਡ ਕਿਸੇ ਵੇਲੇ ਵੀ ਹੋ ਸਕਦੇ ਨੇ। ਸੂਤਰਾਂ ਦਾ ਕਹਿਣਾ ਹੈ ਕਿ ਚਾਰ ਸੌ ਤਿਰਾਸੀ ਤੋਂ ਬਗੈਰ ਵੀ ਬੜੇ ਬੰਦੇ ਹੋਰ ਬੈਠੇ, ਜਿਨ੍ਹਾਂ ਦੀਆਂ ਲਿਸਟਾਂ ਉੱਥੇ ਹਾਲੇ ਤਿਆਰ ਹੋ ਰਹੀਆਂ ਨੇ। ਇੱਥੇ ਦੇਖਿਆ ਜਾਵੇ ਤੇ ਟਰੰਪ ਸਰਕਾਰ ਆਂਦੇ ਸਾਰ ਹੀ ਆਪਣੇ ਮੈਨੀਫੈਸਟੋ 'ਚ ਜੋ ਲੈ ਕੇ ਆਈ ਸੀ ਕਿ ਪ੍ਰਵਾਸੀਆਂ ਨੂੰ ਉਹ ਨਹੀਂ ਰਹਿਣ ਦੇਣਗੇ ਆਪਣੇ ਦੇਸ਼ ਵਿੱਚ ਇਲੀਗਲ, ਜੋ ਲੀਗਲੀ ਰਹਿ ਰਹੇ ਨੇ ਸਿਰਫ ਉਹਨਾਂ ਤੇ ਕੋਈ ਕਾਰਵਾਈ ਫਿਲਹਾਲ ਨਹੀਂ ਕੀਤੀ ਜਾਏਗੀ, ਪਰ ਅੱਗੋਂ ਉਹਨਾਂ ਦੀਆਂ ਵੀ ਕੁਝ ਸ਼ਰਤਾਂ ਹੋਣਗੀਆਂ। ਹੁਣ ਦੇਖਣਾ ਇਹ ਹੋਏਗਾ ਕਿ ਇਹ ਸ਼ਰਤਾਂ ਕਿਹੋ ਜਿਹੀਆਂ ਹੋਣਗੀਆਂ। ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਜੋ ਦਸ ਦਸ ਸਾਲ ਤੋਂ ਹੀ ਰਹਿ ਰਹੇ, ਜਿਨ੍ਹਾਂ ਕੋਲ ਅੱਜ ਤੱਕ ਪੀਆਰ ਜਾਂ ਗ੍ਰੀਨ ਕਾਰਡ ਨਹੀਂ ਸੀ ਹੈਗੇ, ਉੱਥੇ ਦੇ ਜੋ ਪੱਕੇ ਵਸਨੀਕ ਨਹੀਂ ਸ ਬਣੇ, ਉਹਨਾਂ ਨੂੰ ਵੀ ਜਾਂ ਤਾਂ ਉਹਨਾਂ ਦੇ ਵੀਜ਼ੇ ਕੈਂਸਲ ਹੋ ਚੁੱਕੇ ਨੇ ਜਾਂ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ, ਤੇ ਜੋ ਡਿਪੋਰਟ ਕੀਤਾ ਗਿਆ ਹੈ ਉਹ ਜਲਦੀ ਹੀ ਲਿਸਟਾਂ ਵਿੱਚ ਆ ਜਾਏਗਾ ਤੇ ਜਿਹੜੇ ਵੀ ਸਟੇਟ ਦਾ ਹੋਇਆ, ਭਾਰਤ ਦੀ ਜਾਂ ਹੋਰ ਕਿਸੇ ਕੰਟਰੀ ਦੀ, ਉਹ ਉਸ ਜਗ੍ਹਾ ਤੇ ਪਹੁੰਚ ਜਾਏਗਾ। ਪਹਿਲਾਂ ਵੀ ਇੱਕ ਸੌ ਚਾਰ ਬੰਦਿਆਂ ਦੀ ਜੋ ਇੱਕ ਖੇਪ ਭਾਰਤ ਦੀ ਆਈ ਹੈ, ਜਿਸ ਵਿੱਚ ਗੁਜਰਾਤ ਦੇ ਵੀ ਤੇਤੀ ਬੰਦੇ ਸਨ, ਤੀਹ ਪੰਜਾਬ ਦੇ ਸਨ, ਤੇਤੀ ਹਰਿਆਣੇ ਦੇ ਸਨ, ਦੋ ਚੰਡੀਗੜ੍ਹ ਦੇ ਸਨ, ਤਿੰਨ ਯੂਪੀ, ਤਿੰਨ ਐਮਪੀ ਦੇ ਸਨ। ਉਹਨਾਂ ਦੇ ਜੋ ਹਾਲਾਤ ਹੋਏ ਨੇ, ਉਹ ਤੁਸੀਂ ਸਾਰਿਆਂ ਨੇ ਚੈਨਲ ਤੇ ਦੇਖੇ, ਕਿੱਦਾਂ ਉਹਨਾਂ ਦੀਆਂ ਪਿੱਛੋਂ ਬਾਹਾਂ ਬੰਨ੍ਹ ਕੇ ਤੇ ਪੈਰਾਂ 'ਚ ਬੇੜੀਆਂ ਪਾ ਕੇ ਉਹਨਾਂ ਨੂੰ ਭੇਜਿਆ ਗਿਆ ਹੈ ਤੇ ਉਹਨਾਂ ਨੂੰ ਉਸ ਜਹਾਜ਼ ਤੇ ਭੇਜਿਆ ਗਿਆ ਹੈ ਜਿਸ ਦੇ ਵਿੱਚ ਜਾਂ ਤਾਂ ਏਅਰ ਫੋਰਸ ਆਪਣਾ ਕੰਮ ਕਰਦੀ ਹੈ ਤੇ ਜਾਂ ਫਿਰ ਮਾਲ ਲੱਦ ਕੇ ਇੱਕ ਤੋਂ ਦੂਜੀ ਜਗ੍ਹਾ ਤੇ ਇਹ ਭੇਜਣ ਦਾ ਕੰਮ ਕਰਦੇ ਹਨ, ਜਦਕਿ ਸਵਾਰੀ ਵਾਲਾ ਜਹਾਜ਼ ਇਹਨਾਂ ਨੂੰ ਸਸਤਾ ਪੈਂਦਾ, ਪਰ ਫਿਰ ਵੀ ਇੰਡੀਆ ਨੂੰ ਬਦਨਾਮ ਕਰਨ ਲਈ ਇਹਨਾਂ ਨੇ ਉਹ ਕੰਮ ਕੀਤਾ। ਤੇ ਵਿਰੋਧੀ ਪਾਰਟੀਆਂ ਵੱਲੋਂ ਤਾਂ ਇਹ ਵੀ ਕਿਹਾ ਜਾਇਆ ਕਿ ਅੰਮ੍ਰਿਤਸਰ ਦੇ ਵਿੱਚ ਹੀ ਕਿਉਂ ਜਹਾਜ਼ ਉਤਾਰਿਆ ਗਿਆ, ਕੀ ਅੰਮ੍ਰਿਤਸਰ ਤੋਂ ਬਗੈਰ ਇਹਨਾਂ ਕੋਲ ਹੋਰ ਕੋਈ ਏਅਰਪੋਰਟ ਨਹੀਂ ਸੀ? ਨੰਬਰ ਦੋ ਤੇ ਵਿਰੋਧੀ ਇਸ ਗੱਲ ਤੇ ਬੜਾ ਘੇਰ ਰਹੇ ਆ ਕਿ ਏਅਰ ਫੋਰਸ ਦਾ ਜਹਾਜ਼ ਅਮਰੀਕਾ
ऐसे और अवैध प्रवासियों की पहचान की जाएगी और उन्हें निर्वासित किया जाएगा। आंकड़ा बताया जा रहा है कि ये चार सौ तिरासी।